ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋ ਤਿੰਨ ਦਿਨ ਤੋਂ ਜੀ ਮੇਰੇ ਕੋਲ video ਨਹੀਂ ਬਣਾ ਹੋਈ, ਮੈਂ ਕਿਤੇ ਗਈ ਹੋਈ ਸੀ। ਤੇ ਮੈਂ ਜੀ ਦੇਖੋ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਰਦੀਆਂ ਆ ਗਈਆਂ, ਬਾਜ਼ਾਰ ਵਿੱਚ ਜਦੋਂ ਜਾਂਦੇ ਆਪਾਂ ਸਬਜ਼ੀ ਲੈਣ ਤੇ ਉੱਥੇ ਗਲਗਲਾਂ, ਨਿੰਬੂ ਦੇਖ ਕੇ ਨਾ ਬੜਾ ਦਿਲ ਕਰਦਾ ਵੀ ਅਚਾਰ ਪਾ ਲਈਏ। ਮੈਂ ਵੀ ਹੈ ਨਾ ਇਸੇ ਤਰ੍ਹਾਂ ਗਈ, ਗਲਗਲਾਂ ਦੇਖੀਆਂ, ਮੈਂ ਕਿੱਲੋ ਗਲਗਲਾਂ ਲੈ ਕੇ ਆਈ ਤੇ ਮੈਂ ਉਹਦਾ ਅਚਾਰ ਬਣਾ ਲਿਆ। ਅਚਾਰ ਬਣਾਏ ਨੂੰ ਵੀ ਕੋਈ ਮਹੀਨਾ ਕੁ ਹੋ ਗਿਆ ਆ ਤੇ ਮੇਰਾ ਅਚਾਰ ਬਿਲਕੁਲ ਜਿਸ ਤਰ੍ਹਾਂ ਨਵਾਂ ਅਚਾਰ ਹੁੰਦਾ ਇਸੇ ਤਰ੍ਹਾਂ ਹੀ ਰਹਿੰਦਾ ਆ, ਬਿਲਕੁਲ ਖਰਾਬ ਨਹੀਂ ਹੁੰਦਾ। ਮੈਂ ਆਂਵਲੇ ਵੀ ਪਾਏ ਆ, ਅਦਰਕ, ਮਿਰਚਾਂ ਤੇ ਗਲਗਲ ਸਾਰਾ ਕੁਝ ਪਾਇਆ। ਮੈਂ ਇਹਦੇ ਵਿੱਚ ਕੀ ਪਾਇਆ ਕਿ ਅਚਾਰ ਜਿਹੜਾ ਆ ਨਵਾਂ ਹੀ ਬਣਿਆ ਰਹਿੰਦਾ ਆ। ਅਚਾਰ ਦਾ ਮੇਰਾ ਤਾਂ ਗਲਗਲ ਦਾ ਅਚਾਰ ਸੁਣ ਕੇ ਨਾ ਮੇਰੇ ਮੂੰਹ ਚੋਂ ਜਿਹੜਾ ਪਾਣੀ ਜਿਹੜਾ ਆਉਣ ਲੱਗ ਪੈਂਦਾ। ਮੈਂ ਕਹਿੰਦਾ ਪਹਿਲਾਂ ਇੱਦਾਂ ਕਰ ਹੀ ਲੈਂਦੀ ਹਾਂ ਕਿਉਂਕਿ ਮੂੰਹ 'ਚੋਂ ਪਾਣੀ ਬਹੁਤ ਆਉਂਦਾ ਹੈ। ਠੀਕ ਹੈ ਜੀ, ਕਿਉਂਕਿ ਗਲਗਲ ਦਾ ਨਾਂ, ਨਿੰਬੂ ਦਾ ਕਾਰਨ ਕਈਆਂ ਦਾ ਹੁੰਦਾ ਇੱਦਾਂ, ਨਿੰਬੂ ਗਲਗਲ ਦਾ ਨਾਂ ਸੁਣ ਕੇ ਮੂੰਹ 'ਚੋਂ ਪਾਣੀ ਆਉਣ ਲੱਗ ਪੈਂਦਾ, ਇਸ ਤਰ੍ਹਾਂ ਮੇਰੇ ਵੀ ਹੁੰਦਾ ਆ। ਤੇ ਮੈਂ ਜੀ ਇਹ ਜਿਹੜਾ ਅਚਾਰ ਪਾਇਆ ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ, ਤੁਸੀਂ ਕਹੋਗੇ ਵੀ ਐਵੇਂ ਲੱਗਦਾ ਜਿਵੇਂ ਇਹ ਅਚਾਰ ਕੱਲ੍ਹ ਜਾਂ ਅੱਜ ਹੀ ਪਾਇਆ ਹੋਵੇ। ਬਿਲਕੁਲ ਨਹੀਂ ਜੀ, ਇਹ ਗੱਲ ਨਹੀਂ ਹੈਗੀ। ਇਸ ਅਚਾਰ ਪਾਏ ਨੂੰ ਘੱਟੋ ਘੱਟ ਵੀ ਮਹੀਨਾ ਹੋ ਗਿਆ ਆ। ਤੇ ਮੈਂ ਤਾਂ ਨਹੀਂ ਸੀ, ਮੈਂ ਕਿਹਾ ਵੀ ਪਹਿਲਾਂ ਆਪ ਦੇਖ ਲਵਾਂ ਤੇ ਫਿਰ ਹੀ ਮੈਂ ਜਿਹੜਾ ਆ ਆਪਣੇ ਯਾਨੀ ਕਿ ਇਹਦੀ video ਜਿਹੜੀ ਆ ਫੇਰ ਹੀ ਬਣਾਉਂਗੀ ਵੀ ਖਰਾਬ ਹੁੰਦਾ ਜਾਂ ਨਹੀਂ ਖਰਾਬ ਹੁੰਦਾ। ਤੁਸੀਂ ਇਸ ਤਰ੍ਹਾਂ ਮੇਰੇ ਦੱਸੇ ਹੋਏ ਤਰੀਕੇ ਨਾਲ ਅਚਾਰ ਪਾਇਓ, ਆਮਲੇ ਕਦੇ ਵੀ ਖਰਾਬ ਨਹੀਂ ਹੁੰਦੇ, ਭਾਵੇਂ ਤੁਸੀਂ ਸਾਲ ਭਰ ਜਿਹੜਾ ਆ ਇਹ ਅਚਾਰ ਜਿਹੜਾ ਰੱਖ ਸਕਦੇ ਆ। ਨਹੀਂ ਤਾਂ ਕੀ ਹੁੰਦਾ, ਆਪਾਂ ਥੋੜ੍ਹੇ ਦਿਨ ਹੋਏ ਹੁੰਦੇ ਹਾਲੇ ਅਚਾਰ ਪਾਏ ਨੂੰ ਤਾਂ ਜਿਹੜੇ ਔਲੇ ਆ ਉਹ ਨਾ ਚਿੱਟੇ ਚਿੱਟੇ ਜਿਹੇ ਹੋ ਜਾਂਦੇ, ਉੱਲੀ ਜਿਹੀ ਇੱਕ ਜਿੱਦਾਂ ਲੱਗਦੀ ਆ ਨਾ, ਇਸ ਤਰ੍ਹਾਂ ਦੇ ਜਿਹੜਾ ਹੋ ਜਾਂਦੇ ਆ। ਤੇ ਮੈਂ ਹੁਣ ਤੁਹਾਨੂੰ ਅਚਾਰ ਦਿਖਾਉਂਦੀ ਆ, ਜਿਹੜਾ ਕਿ ਮੈਨੂੰ ਮਹੀਨਾ ਹੋ ਗਿਆ ਅਚਾਰ ਪਾਏ ਨੂੰ। ਤੇ ਮੈਨੂੰ ਇਹ ਦੱਸਿਆ ਸੀ, ਕਹਿੰਦੇ ਜਿੰਨਾ ਚਿਰ ਮਰਜ਼ੀ ਰੱਖ ਲਓ, ਅਚਾਰ ਜਿਹੜਾ ਆ ਖਰਾਬ ਨਹੀਂ ਹੁੰਦਾ ਹੈਗਾ। ਇਹ ਦੇਖ ਲਓ ਜੀ ਅਚਾਰ ਜਿਹੜਾ ਮੈਂ ਪਾਇਆ ਆ, ਇਹ ਦੇਖ ਲਓ, ਬਿਲਕੁਲ ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਇਹ ਕੱਲ੍ਹ ਜਾਂ ਆਪਾਂ ਅੱਜ ਹੀ ਅਚਾਰ ਪਾਇਆ ਹੋਵੇ। ਇਹਦੇ ਵਿੱਚ ਨਾ ਮੈਂ ਤੇਲ ਪਾਇਆ ਆ, ਨਾ ਮੈਂ ਕੋਈ ਖਾਸ ਬਾਹਲੀਆਂ ਚੀਜ਼ਾਂ ਪਾਈਆਂ ਆ। ਇਹ ਤੁਸੀਂ ਦੇਖੋ ਇੱਧਰ ਮੈਂ ਅਦਰਕ ਪਾਇਆ ਹੈਗਾ, ਇਹ ਆਂਵਲੇ ਆ, ਦੇਖ ਲਓ ਜਰਾ ਵੀ ਆਂਵਲਾ ਜਿਹੜਾ ਆ ਇਹ ਨਹੀਂ ਹੈਗਾ ਚਿੱਟਾ ਹੋਇਆ। ਦੇਖੋ, ਨਹੀਂ ਤਾਂ ਔਲਿਆਂ ਦੇ ਉੱਤੇ ਉੱਲੀ ਉੱਲੀ ਜਿਹੀ ਜੰਮ ਜਾਂਦੀ ਆ, ਜਿਹਦੇ ਨਾਲ ਫਿਰ ਆਪਣਾ ਅਚਾਰ ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਮੈਂ ਤੁਹਾਨੂੰ ਔਲੇ ਹੀ ਕੱਢ ਕੇ ਦਿਖਾ ਦਿੰਦੀ ਆ ਜ਼ਿਆਦਾ। ਦੇਖੋ, ਬਿਲਕੁਲ ਵਧੀਆ ਅਚਾਰ ਆ। ਲਓ ਦੇਖ ਲਓ। ਹਾਂ, ਮੈਂ ਤੁਹਾਨੂੰ ਹੁਣ ਇਹ ਦੱਸਣਾ ਆ ਵੀ ਮੈਂ ਇਹ ਅਚਾਰ ਪਾਇਆ ਕਿੱਦਾਂ ਆ। ਤੁਸੀਂ ਨਾ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਨਾ ਆਪਾਂ ਕੋਈ ਤੜਕਾ ਲਗਾਇਆ, ਨਾ ਆਪਾਂ ਇਹਦੇ ਵਿੱਚ ਤੇਲ ਪਾਇਆ ਤੇ ਨਾ ਜ਼ਿਆਦਾ ਮਸਾਲੇ ਪਾਏ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਅਚਾਰ ਆਪਾਂ ਪਾਇਆ ਕਿੱਦਾਂ ਆ, ਕਿੱਦਾਂ ਬਣਾਇਆ ਆ। ਲਓ ਜੀ, ਤੁਸੀਂ ਦੇਖ ਸਕਦੇ ਆ ਇਹ ਅਚਾਰ ਬਿਲਕੁਲ ਵੀ ਕੋਈ ਇਹਨੂੰ ਉੱਲੀ ਨਹੀਂ ਲੱਗੀ ਹੈਗੀ। ਮੈਂ ਚਮਚੇ ਦੇ ਨਾਲ ਤੁਹਾਨੂੰ ਦਿਖਾ ਦਿੰਨੀ ਆ।
ਇਹ ਦੇਖ ਲਓ, ਇਹ ਆਵਲੇ ਆ, ਦੇਖ ਲਓ ਕੋਈ ਉੱਲੀ ਨਹੀਂ ਲੱਗੀ ਹੈਗੀ ਇਹਨੂੰ। ਨਹੀਂ ਤਾਂ ਮਹੀਨੇ ਦੇ ਵਿੱਚ ਵਿੱਚ ਹੀ ਅਚਾਰ ਜਿਹੜਾ ਹੈ ਨਾ ਚਿੱਟੇ ਚਿੱਟੇ ਜਿਹਾ ਹੋ ਜਾਂਦਾ, ਉੱਲੀ ਦਿਸਣ ਲੱਗ ਪੈਂਦੀ ਆ। ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ। ਦੇਖ ਲਓ, ਸਾਰੇ ਔਲੇ ਪਏ ਆ। ਮੈਂ ਔਲਿਆਂ ਨੂੰ ਕੀ ਕੀਤਾ, ਔਲੇ ਉਬਾਲੇ ਤੇ ਫਿਰ ਇਹਨਾਂ ਨੂੰ ਠੰਡੇ ਕਰ ਲਿਆ। ਫਿਰ ਸਾਰੇ ਜਿਹੜੇ ਮੈਂ ਇਹ ਪੀਸ ਆ ਇਹਦੇ ਜਿਹੜੇ ਇਸ ਤਰ੍ਹਾਂ ਹਨਾ ਔਲਿਆਂ ਦੇ ਲਾ ਲਏ ਹੱਥ ਦੇ ਨਾਲ ਆ ਜਿਹੜੇ, ਤੇ ਇਸ ਤਰ੍ਹਾਂ ਮੈਂ ਲਾ ਲਏ ਇਹਨਾਂ ਦੇ ਨਾਲ, ਜਲਦੀ ਲੱਥ ਜਾਂਦੇ, ਕੋਈ ਮੁਸ਼ਕਲ ਨਹੀਂ ਆਉਂਦੀ ਹੈਗੀ। ਫਿਰ ਇਹਨਾਂ ਨੂੰ ਮੈਂ ਕੱਲੇ ਕੱਲੇ ਕਰਕੇ ਪੋਣੇ ਦੇ ਉੱਤੇ ਸੁਕਾਇਆ ਤੇ ਇਹਨਾਂ ਨੂੰ ਮੈਂ ਦੋ ਦਿਨ ਇਹਨੂੰ ਜਿਹੜਾ ਇੱਦਾਂ ਹੀ ਰਹਿਣ ਦਿੱਤਾ। ਫਿਰ ਮੈਂ ਉਹਨਾਂ ਚਿਰ ਅਚਾਰ 'ਚ ਨਹੀਂ ਪਾਏ। ਫਿਰ ਕੀ ਕੀਤਾ, ਥੋੜ੍ਹਾ ਜਿਹਾ ਤੇਲ ਲੈ ਕੇ ਤੇ ਉਹਦੇ ਵਿੱਚ ਆਲ ਔਲੇ ਜਿਹੜੇ ਮੈਂ ਪਾ ਦਿੱਤੇ, ਤਾਂ ਜੋ ਜਿਹੜਾ ਪਾਣੀ ਰਹਿੰਦਾ ਆ ਨਾ ਉਹ ਵੀ ਜਿਹੜਾ ਆ ਚੰਗੀ ਤਰ੍ਹਾਂ ਸੁੱਕ ਜਾਵੇ। ਪਾਣੀ ਦੇ ਨਾਲ ਹੀ ਤਾਂ ਅਚਾਰ ਖਰਾਬ ਹੁੰਦਾ ਆ। ਤੇ ਮਿਰਚਾਂ ਆਪਾਂ ਕਿਸ ਤਰ੍ਹਾਂ ਪਾਉਣੀਆਂ ਆ? ਮਿਰਚਾਂ ਨੂੰ ਪਹਿਲਾਂ ਆਪਾਂ ਡੰਡੀਆਂ ਸਮੇਤ ਹੀ ਧੋ ਲੈਣਾ ਆ। ਡੰਡੀਆਂ ਸਮੇਤ ਧੋ ਕੇ ਇਹਨਾਂ ਨੂੰ ਸੁਕਾਉਣਾ ਆ। ਫਿਰ ਆਪਾਂ ਜਿਹੜੇ ਇਹ ਚੀਰੇ ਆ, ਇਹਨਾਂ ਦੇ ਵਿੱਚ ਆਹ ਕੱਟ ਪਾਏ ਆ, ਇਹ ਬਾਅਦ 'ਚ ਪਾਉਣੇ ਆ। ਜੇ ਆਪਾਂ ਇਹਨਾਂ ਨੂੰ ਮਤਲਬ ਡੰਡੀਆਂ ਤੋੜ ਕੇ ਇਹਨਾਂ ਨੂੰ ਧੋਨੇ ਆ ਤੇ ਇਹਨਾਂ ਦੇ ਵਿੱਚ ਪਾਣੀ ਇੱਥੋਂ ਦੀ ਜਿਹੜਾ ਚਲਾ ਜਾਂਦਾ ਆ, ਤਾਂ ਆਪਣਾ ਅਚਾਰ ਜਿਹੜਾ ਖਰਾਬ ਹੋ ਜਾਂਦਾ ਆ। ਇਸ ਕਰਕੇ ਆਪਾਂ ਨੂੰ ਡੰਡੀਆਂ ਸਮੇਤ ਹੀ ਮਿਰਚਾਂ ਜਿਹੜੀਆਂ ਧੋਣੀਆਂ ਚਾਹੀਦੀਆਂ ਆ। ਸੁਕਾ ਕੇ ਫਿਰ ਇਸ ਤਰ੍ਹਾਂ ਕੱਟ ਪਾ ਕੇ ਅਚਾਰ ਅਚਾਰ ਲਈ ਮਿਰਚਾਂ ਜਿਹੜੀਆਂ ਫਿਰ ਬਣ ਜਾਂਦੀਆਂ। ਮੈਂ ਇਹਦੇ ਲਈ ਅੱਧਾ ਕਿੱਲੋ ਅਦਰਕ ਲਿਆ, ਕਿੱਲੋ ਮੈਂ ਇਹਦੇ ਵਾਸਤੇ ਗਲਗਲਾਂ ਲੈ ਗਈਆਂ ਤੇ ਕਿੱਲੋ ਆਵਲੇ ਲਏ ਤੇ ਮਿਰਚਾਂ ਵੀ ਅੱਧਾ ਕੁ ਕਿੱਲੋ ਦੇ ਲਾਗੇ ਮਿਰਚਾਂ ਹੋਣੀਆਂ। ਇਹ ਸਾਰਾ ਕੁਛ ਮੈਂ ਰਲਾ ਕੇ ਇਹਦੇ ਵਿੱਚ ਮੈਂ ਅੱਧਾ ਕੁ ਕਿੱਲੋ ਦੇ ਹਿਸਾਬ ਦੇ ਨਾਲ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ, ਥੋੜ੍ਹੀ ਜਿਹੀ ਹਲਦੀ ਪਾ ਦਿੱਤੀ, ਨਾਲ ਜਵੈਣ ਵੀ ਪਾ ਦਿੱਤੀ ਤੇ ਬਸ ਜੀ, ਬਾਕੀ ਹੋਰ ਮੈਂ ਕੁਛ ਨਹੀਂ ਇਹਦੇ ਵਿੱਚ ਪਾਇਆ ਹੈਗਾ। ਜਵੈਣ ਮੇਰੇ ਕੋਲ ਘੱਟ ਪਈ ਆ, ਮੈਂ ਹੋਰ ਪਾ ਦੇਣੀ ਇਹਦੇ ਵਿੱਚ ਜਵੈਣ। ਤੇ ਦੇਖੋ ਨਾ ਆਪਾਂ ਇਹਨੂੰ ਤੇਲ ਦਾ ਤੜਕਾ ਲਗਾਇਆ, ਕੁਛ ਨਹੀਂ ਇਹਦੇ ਵਿੱਚ ਪਾਇਆ। ਹੁਣ ਰਾਜ ਦੀ ਗੱਲ ਇਹ ਹੈ ਵੀ ਇਹ ਅਚਾਰ ਨਵਾਂ ਕਿੱਦਾਂ ਰਹਿ ਗਿਆ। ਗੱਲ ਇਹ ਹੈ ਵੀ ਜਿਹੜਾ ਨਵਾਂ ਅਚਾਰ ਰਹਿੰਦਾ ਆ, ਇਹਦੇ ਵਿੱਚ ਆਪਾਂ ਜਦੋਂ ਅਚਾਰ ਪਾਇਆ ਉਸੇ ਟਾਈਮ ਨਾਲ ਹੀ ਆਪਾਂ ਇਹਦੇ ਵਿੱਚ ਚੀਨੀ ਜਿਹੜੀ ਆ ਪਾ ਦੇਣੀ ਆ। ਚੀਨੀ ਇੰਨੀ ਵੀ ਨਹੀਂ ਪਾਉਣੀ ਕਿ ਚਾ ਚੀਨੀ ਦੀ ਚਾਸ਼ਨੀ ਬਣ ਜਾਵੇ। ਮਸੀਂ ਆਪਣਾ ਜਿੱਦਾਂ ਤੁਸੀਂ ਲਾ ਲਓ ਵੀ ਸੌ ਕੁ ਗ੍ਰਾਮ ਚੀਨੀ ਆਪਾਂ ਇਹਦੇ ਵਿੱਚ ਪਾਈ ਆ, ਜ਼ਿਆਦਾ ਨਹੀਂ ਪਾਉਣੀ ਹੈਗੀ। ਇਹਦੇ ਨਾਲ ਅਚਾਰ ਜਿਹੜਾ ਆ ਇਸੇ ਤਰ੍ਹਾਂ ਦਾ ਨਵਾਂ ਹੀ ਬਣਿਆ ਰਹੂਗਾ। ਤੇ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਅਚਾਰ ਜਿਹੜਾ ਆ ਬਣਾਇਓ ਤੇ ਭਾਵੇਂ ਸਾਲ ਭਰ ਰੱਖਿਓ, ਕਦੇ ਵੀ ਖਰਾਬ ਨਹੀਂ ਹੋਊਗਾ। ਦੇਖੋ ਮਿਰਚਾਂ ਇੱਦਾਂ ਲੱਗਦੀਆਂ ਜਿੱਦਾਂ ਨਵੀਆਂ ਹੀ ਪਾਈਆਂ ਹੋਣ, ਪਰ ਇਹਨਾਂ ਮਿਰਚਾਂ ਨੂੰ ਮਹੀਨਾ ਹੋ ਗਿਆ ਹੈ ਜੀ ਇਸ ਅਚਾਰ ਨੂੰ ਪਾਏ ਨੂੰ, ਜ਼ਰਾ ਵੀ ਅਚਾਰ ਜਿਹੜਾ ਆ ਖਰਾਬ ਨਹੀਂ ਹੋਇਆ ਹੈਗਾ। ਤੁਹਾਨੂੰ ਮੇਰਾ ਇਹ ਅਚਾਰ ਪਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਆ, ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਕਿ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।